ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ ਜੀ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ 'ਚ ਖੁਸ਼ ਹੋਵੋਗੇ ਜੀ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ, ਸਾਰਿਆਂ ਦੇ ਕੰਮਾਂ ਕਾਰਾਂ 'ਚ ਮਾਲਕ ਕਰੇ ਜੀ ਵਾਧਾ। ਅੱਜ ਜਿਹੜੀ ਸਵੇਰੇ ਵੀਡੀਓ ਪਾਈ ਆ ਜੀ, ਉਹ ਥੋੜ੍ਹੀ ਜਿਹੀ ਪੁਰਾਣੀ ਆ, ਵਿੱਚ ਵਿੱਚ ਕਮੈਂਟ ਆਏ ਵੇ ਆ ਜੀ। ਉਹ ਵੀਡੀਓ ਐਕਚੁਅਲੀ ਨਾ, ਉਹ ਵੀਡੀਓ ਸਾਡਾ ਮੈਮਰੀ ਕਾਰਡ ਖੋ ਗਿਆ ਤਾ ਜੀ। ਜਿਹੜੇ ਕੈਮਰੇ 'ਚ ਵੀਡੀਓ ਬਣਾਈ ਤੀ, ਮੈਮਰੀ ਕਾਰਡ ਖੋ ਗਿਆ, ਉਹ ਹੁਣ ਲੱਭਿਆ। ਤਾਂ ਹੁਣ ਇੰਨੀ ਮਿਹਨਤ ਕਰਕੇ ਵੀਡੀਓ ਬਣਾਈ ਵੀ ਤੀ, ਉਹ ਪਾਉਣੀ ਤਾਂ ਹੈਗੀ ਉਹਦੀ, ਤੇ ਤਾਂ ਕਰਕੇ ਫਿਰ ਅੱਜ ਛੱਡੀ ਆ ਜੀ ਉਹ। ਹਾਂਜੀ, ਤੇ ਹੁਣ ਅਸੀਂ ਚੱਲੇ ਆ ਜੀ ਰੋਪੜ ਨੂੰ। ਮੇਰੇ ਚਾਚਾ ਜੀ ਦੇ ਮੁੰਡੇ ਨੇ ਜਾਣਾ ਜੀ ਬਾਹਰ ਨੂੰ। ਕਹਿੰਦੇ ਆ ਵੀ ਮਿਹਨਤ ਰੰਗ ਲਾਉਂਦੀ ਆ, ਬੰਦਾ ਮਿਹਨਤ ਕਰਨੀ ਨਾ ਛੱਡੇ। ਉਹਨੂੰ ਬਾਈ ਨੂੰ ਸਾਡੇ ਨੂੰ 6-7 ਸਾਲ ਹੋ ਗਏ ਤੇ ਜੀ ਦੁਬਈ ਟਰਾਲਾ ਚਲਾਉਂਦੇ ਨੂੰ। ਦੁਬਈ ਟਰਾਲੇ ਦਾ ਐਕਸਪੀਰੀਅੰਸ ਲਿਆ ਉਹਨੇ 6-7 ਸਾਲ ਦਾ ਟਰਾਲਾ, ਬਹੁਤ ਮਿਹਨਤ ਕਰੀ ਜੀ, ਬਹੁਤ ਕੁਛ ਬਣਾਇਆ, ਸਾਰਾ ਕੁਛ ਬਣਾ ਤਾ ਉਹਨੇ ਮੁੰਡੇ ਨੇ, ਬਹੁਤ ਜ਼ਿਆਦਾ ਕਮਾਈ ਕਰੀ, ਐਵੇਂ ਕਹੀਏ, ਮਿਹਨਤ ਬਹੁਤ ਕਰੀ ਆ। ਤੇ ਹੁਣ ਮਾਲਕ ਦੀ ਕਿਰਪਾ ਨਾਲ ਜੀ, ਚਲੋ ਉਹਦੇ ਐਕਸਪੀਰੀਅੰਸ ਦੇ ਬੇਸ 'ਤੇ ਬਾਈ ਦਾ ਲੱਗ ਗਿਆ ਜੀ ਕੈਨੇਡਾ ਦਾ ਵੀਜ਼ਾ। ਤੇ ਬਾਈ ਨੇ ਕੱਲ੍ਹ ਨੂੰ ਜਾਣਾ ਜੀ 10 ਤਰੀਕ ਨੂੰ ਕੈਨੇਡਾ ਨੂੰ। ਤੇ ਅੱਜ ਅਸੀਂ ਚੱਲੇ ਆ ਜੀ ਹੁਣ ਸ਼ੋਪਿੰਗ ਕਰਨ ਥੋੜ੍ਹੀ ਜਿਹੀ। ਬਾਈ ਨੇ ਸ਼ੋਪਿੰਗ, ਬੂਟ ਬਾਟ ਲੈਣੇ ਆ, ਹੋਰ ਕੁਛ ਚੀਜ਼ਾਂ ਥੋੜ੍ਹੀਆਂ ਜਿਹੀਆਂ। ਵੈਸੇ ਤਾਂ ਤਕਰੀਬਨ ਸਾਰਾ ਸਮਾਨ ਹੋ ਹੀ ਗਿਆ ਰੈਡੀ, ਤੇ ਪਰ ਥੋੜ੍ਹਾ ਜਿਹਾ ਅੱਜ ਰਹਿੰਦਾ ਸਮਾਨ, ਉਹ ਲੈਣ ਚੱਲੇ ਆ। ਤੇ ਆ ਜਾਓ ਫਿਰ ਆਪਾਂ ਚੱਲਦੇ ਆ ਅੱਗੇ, ਹੈ ਨਾ, ਮਿਲਾਉਂਦੇ ਆ ਤੁਹਾਨੂੰ ਬਾਈ ਨਾਲ ਤੇ ਨਾਲੇ ਤੁਹਾਨੂੰ ਘੁਮਾਉਂਦੇ ਆ ਰੋਪੜ ਦਾ ਬਾਜ਼ਾਰ, ਹੈਂ। ਚਲੋ ਫਿਰ ਮਿਲਦੇ ਆ ਜੀ ਅੱਗੇ ਜਾ ਕੇ। ਲਓ ਜੀ, ਮਿਲੋ ਬਾਈ ਨੂੰ ਸਾਡੇ ਨੂੰ, ਇਸ ਮੁੰਡੇ ਨੇ ਜਾਣਾ ਜੀ ਬਾਹਰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਬਾਬਾ ਜੀ, ਠੀਕ ਆ ਜੀ?
ਵਧੀਆ ਵਧੀਆ, ਠੀਕ ਠਾਕ ਆ ਜੀ।
ਬਾਈ ਨੇ ਬਾਈ ਮਿਹਨਤ ਬਹੁਤ ਜ਼ਿਆਦਾ ਕਰੀ ਆ, 6-7 ਸਾਲ ਦੁਬਈ ਚ ਲਾਏ ਆ, ਸਾਰਾ ਕੁਛ ਬਣਾਇਆ, ਐਵੇਂ ਕਹੀਏ ਆਪਾਂ, ਗੱਡੀ, ਮੋਟਰਸਾਈਕਲ, ਬੁਲਟ ਲਿਆ ਬਾਈ ਨੇ ਆਣ ਕੇ, ਪੱਥਰ ਪੁੱਥਰ ਲਵਾਇਆ ਘਰਾਂ, ਬਹੁਤ ਮਿਹਨਤ ਬੋਲਦੀ ਆ ਕਰੀ ਵੀ। ਜਿਹੜੇ ਕਹਿੰਦੇ ਨਹੀਂ ਹੁੰਦੇ ਵੀ ਜਿਹਨੇ ਮਿਹਨਤ ਕਰਨੀ ਆ ਉਹਨੇ ਉਰੇ ਵੀ ਰਹਿ ਕੇ ਕਰ ਲੈਣੀ, ਦੁਬਈ 'ਚ ਵੀ ਬਥੇਰਾ ਕੁਛ ਆ ਉਹਦੇ ਵਾਸਤੇ। ਬਾਕੀ ਜਿਹਨੇ ਨਹੀਂ ਕਰਨਾ ਭਾਈ, ਉਹਨੂੰ ਚੰਗੇ ਦੇਸ਼ਾਂ 'ਚ ਜਾ ਕੇ ਵੀ ਨਹੀਂ ਉਹ 'ਤੇ ਕੁਛ ਹੁੰਦਾ, ਹਨਾ। ਮਿਹਨਤ ਕਰੋ, ਜਿੱਥੇ ਮਰਜ਼ੀ ਰਹੋ, ਪਰ ਮਿਹਨਤ ਕਰੋ, ਮਿਹਨਤ ਗੈਲੇ ਕਿਰਤ ਗੈਲੇ ਕਮਾਈ ਆ ਜੀ, ਹਨਾ। ਤੇ ਹੁਣ ਅਸੀਂ ਲਿਆਣਾ ਕਿਆ ਕਿਆ ਬਾਈ ਅੱਜ?
ਲਿਆਉਣਾ ਆਪਾਂ ਇੱਕ ਪਰਫਿਊਮ ਜਿਹੇ ਲੈ ਕੇ ਆਉਣੇ ਆ। ਊਦ ਅਤਰ ਵਾਲਿਆਂ ਦੇ ਜਿਹੜੇ ਆਪਣੇ ਰੋਪੜੇ ਆ।
ਅੱਛਾ, ਊਦ ਵਾਲੇ। ਹਾਂ। ਠੀਕ ਆ, ਠੀਕ ਆ।
ਇੱਕ ਬੂਟ ਰਹਿੰਦੇ ਆ, ਬੂਟ ਮੇਰੇ ਕੋਲ ਬਲੈਕ ਹੈ ਨਹੀਂ, ਵਾਈਟ ਤਾਂ ਹੈਗੇ ਆ ਤਿੰਨ ਜੋੜੇ।
ਅੱਛਾ।
ਤੇ ਸਲੀਪਰ ਸਲੂਪਰ ਲਿਆਵਾਂਗੇ।
ਸਲੀਪਰ ਸਲੂਪਰ ਲਿਆਣੇ ਆ।
ਬਾਕੀ ਕਟਿੰਗ ਕੁਟਿੰਗ ਕਰਾਉਣੀ ਆ ਅੱਜ।
ਠੀਕ ਆ।
ਕੱਲ੍ਹ ਦੀ ਤਿਆਰੀ ਕਰ ਲਈਏ ਫਿਰ, ਕੱਲ੍ਹ ਨੂੰ ਤਾਂ ਟਾਈਮ ਨਹੀਂ ਲੱਗਣਾ।
ਕੱਲ੍ਹ ਨੂੰ ਤਾਂ ਟਾਈਮ ਹੀ ਨਹੀਂ ਲੱਗਣਾ। ਕੱਲ੍ਹ ਨੂੰ ਤੁਰਨਾ ਕਿੰਨੇ ਵਜੇ ਵੈਸੇ?
ਕੱਲ੍ਹ ਉਹੀ 11 ਕੁ ਵਜੇ।
11 ਵਜੇ ਤੁਰ ਪੈਣਾ ਹੈ। ਫਲਾਈਟ ਕਿੰਨੇ ਵਜੇ ਦੀ?
ਫਲਾਈਟ ਆਪਣੀ ਹੈਗੀ ਆ 10:05 ਦੀ ਰਾਤ ਦੀ।
ਰਾਤ ਦੀ।
ਫਿਰ ਬਾਈ ਕਹਿੰਦਾ ਚੱਲ ਥੋੜ੍ਹਾ ਜਿਹਾ ਪਹਿਲਾਂ ਨਿਕਲ ਜਾਂਗੇ, ਜਾਮ ਜੂਮ ਲੱਗਿਆ ਹੁੰਦਾ।
ਨਾ ਠੀਕ ਆ, ਆਹੋ, ਦਿੱਲੀ ਕਈ ਵਾਰ ਜਾਮ ਲੱਗਿਆ ਵਾ ਹੁੰਦਾ ਯਾਰ, ਠੀਕ ਨੀ? ਤੇ ਆਪਣਾ ਕਿਆ ਕਹਿੰਦੇ ਆ ਵੀ ਸਟੇ ਸਟੂ ਵੀ ਆ?
ਸਟੇ ਹੈਗੀ ਦੋ ਜਗ੍ਹਾ।
ਦੋ ਜਗ੍ਹਾ, ਅੱਛਾ।
ਸਟੇ ਇੱਕ ਮਲੇਸ਼ੀਆ ਏ ਤੇ ਇੱਕ ਤਾਈਵਾਨ ਆ।
ਅੱਛਾ।
ਉਹ ਤੋਂ ਬਾਅਦ ਵੈਨਕੂਵਰ ਦੀ ਆ ਫਲਾਈਟ।
ਵੈਨਕੂਵਰ ਦੀ ਫਲਾਈਟ ਆ। ਉੱਥੇ ਫਿਰ ਸ਼ਹਿਰ ਸਰੀ?
ਸਰੀ, ਹਾਂ, ਲਾਗੇ ਹੀ ਆ ਉੱਥੇ, ਅੱਧਾ ਘੰਟਾ ਲੱਗਣਾ।
ਠੀਕ ਆ।
ਯਾਰ ਮਿੱਤਰ ਹੈਗਾ ਆਪਾਂ ਨੂੰ, ਉਹਨਾਂ ਨੇ ਲੈਣ ਆ ਜਾਣਾ ਆਪਾਂ ਨੂੰ।
ਬਸ ਠੀਕ ਆ, ਠੀਕ ਆ।
ਸ਼ਾਮ ਨੂੰ ਪਹੁੰਚਣਾ ਆਪਾਂ ਉੱਥੇ 7 ਕੁ ਵਜੇ।
ਠੀਕ ਆ, ਠੀਕ ਆ, ਠੀਕ ਆ, ਠੀਕ ਆ। ਚਲੋ ਜੀ, ਫਿਰ ਚੱਲਦੇ ਆ ਤੁਹਾਨੂੰ ਹੁਣ ਅੱਗੇ ਲੈ ਕੇ, ਅੱਗੇ ਤੁਹਾਨੂੰ ਦਿਖਾਉਂਦੇ ਆ ਦੁਬਈ ਵਾਲੇ ਊਦ, ਊਦੇ ਕਹਿੰਦੇ ਪਰਫਿਊਮ ਨੂੰ, ਊਦ ਵਾਲਿਆਂ ਦੇ ਲੈ ਕੇ ਚੱਲਦੇ ਆ ਜੀ ਫਿਰ। ਚਲੋ ਮਿਲਦੇ ਜੀ ਫਿਰ ਅੱਗੇ ਜਾ ਕੇ। ਲਓ ਜੀ, ਪਹੁੰਚ ਗਏ ਰੈੱਡ ਟੇਪ ਵਾਲਿਆਂ ਦੇ। ਬੂਟ ਲੈਣੇ ਆ ਬਾਈ ਨੇ। ਉਰੇ ਤਕਰੀਬਨ ਸਾਰਾ ਕੁਝ ਅਵੇਲੇਬਲ ਆ ਬਾਈ ਹੋਰੀਂ ਕੋਲ।
ਦੂਜਾ ਲੈ ਕੇ ਆਇਆ ਮੈਂ ਕਾਲਾ।
ਚੱਪਲਾਂ, ਸਲੀਪਰ। ਸਲੀਪਰ ਤਾਂ ਯਾਰ ਕਬਲੂ ਮੈਂ ਵੀ ਲੈ ਕੇ ਜਾਣੇ ਇੱਕ। 70% ਆਫ ਚੱਲ ਰਿਹਾ। ਬਾਕੀ ਹੁਣ ਦੇਖਦੇ ਆ ਕਿਹੜਾ ਪਸੰਦ ਆਉਂਦਾ, ਕਿੰਨੇ ਕੁ ਦਾ ਪੈਂਦਾ ਆਪਾਂ ਨੂੰ। ਬੂਟ ਵੈਸੇ ਸਾਰੇ ਇੱਕ ਤੇ ਇੱਕ ਪਏ ਇਹਨਾਂ ਕੋਲ। ਆਹ ਵਾਲਾ ਵੀ ਘੈਂਟ ਆ ਯਾਰ ਕਬਲੂ, ਹਨਾ?
ਇਹ ਥੱਲੇ ਵਾਲਾ ਹੀ ਵਧੀਆ ਜਿਹੜਾ ਥੱਲੇ ਵਾਲਾ ਇਹਦੇ।
ਆਹ?
ਹਾਂ।
ਆਹ ਵੀ ਚੀਜ਼ ਘੈਂਟ ਆ ਉਹਦਾ, ਪਰ ਇਹ ਹੁਣ ਲਿਬੜਨੇ ਬਹੁਤ ਆ ਚ।
ਪਏ ਆ ਬਹੁਤ।
ਵੀਰੇ, ਅੱਗੇ ਯਾਰ ਪ੍ਰਾਈਸ ਲਿਖਿਆ ਵਾ ਹੁੰਦਾ ਤਾ ਸਾਰਿਆਂ ਪਰ, ਹੁਣ ਚੱਕਤਾ ਕੰਮ ਉਹ। ਅੱਗੇ ਮੈਂ ਕਿਹਾ ਪ੍ਰਾਈਸ ਲਿਖਿਆ ਵਾ ਹੁੰਦਾ ਤਾ ਜਿੱਦਾਂ।
ਹਾਂਜੀ, ਹਾਂਜੀ, ਟੈਗ ਲੱਗੇ ਪਏ ਆ ਜੀ ਨਾਲ।
ਅੱਛਾ, ਅੱਛਾ, ਠੀਕ ਆ, ਠੀਕ ਆ।
ਹੁਣ ਤਾਂ ਜੀ 73% ਤੇ ਮਿਲਣਾ ਤੁਹਾਨੂੰ ਇਹ।
ਠੀਕ ਆ, ਠੀਕ ਆ, ਠੀਕ ਆ।
70 ਸੀ, ਹੁਣ 73 ਆ।
ਨਹੀਂ, ਅੱਗੇ ਮੈਂ ਕਿਹਾ ਉਰੇ ਲਿਖਿਆ ਵਾ ਹੁੰਦਾ ਤਾ ਨਾ, ਉਹ ਲੱਗੇ ਵੇ ਤੇ ਨੀਚੇ ਟੈਗ ਜੇ ਲੱਗੇ ਵੇ ਹੁੰਦੇ ਤੇ। ਪਾ ਵੀ ਮੁੰਡਿਆ, ਕਰ ਚੈੱਕ ਫਿਰ।
ਦੇਖੋ ਭਾਈ ਕਿਹੜਾ ਸਹੀ ਲੱਗ ਰਿਹਾ।
ਮੈਂ ਕਹਿੰਦਾ ਉਰਲਾ ਜ਼ਿਆਦਾ ਉੱਠਦਾ ਯਾਰ ਕਮਲ, ਹਨਾ?
ਆਹ ਕਰ ਦੋ ਭਾਜੀ।
ਆਹ ਠੀਕ ਆ।
ਬਲੈਕ ਵਾਈਟ ਦੀ ਗ੍ਰੇਸ ਹੀ ਉੱਠਣੀ ਹੁੰਦੀ।
ਹਾਂ, ਇਹਦੀ ਗ੍ਰੇਸ ਹੀ ਬਹੁਤ ਆ।
ਇੱਕ ਸਲੀਪਰ ਦਿਖਾ ਦਿਓ।
ਸਲੀਪਰ ਵੀ ਲੈਣੇ ਆ? ਸਲੀਪਰ ਤਾਂ ਮੈਂ ਵੀ ਲੈਣੇ ਆ ਯਾਰ। ਦੇਖ ਵੀ ਕਿਹੜੇ ਲਾਉਂਦਾ ਤੂੰ।
ਆ ਵੀ ਭਾਜੀ ਨਵਾਂ ਹੀ ਆਇਆ ਸਲੀਪਰ।
ਅੱਛਾ।
ਉਹ ਕਾਲਾ ਹੈ,
ਬਲੈਕ ਤਾਂ ਯਾਰ ਮੈਂ ਪਾਏ ਮੇਰਾ ਟਾਈਪ ਦੀ ਇਹ ਵੀ।
ਆਹ ਚੀਜ਼ ਲੈ ਲਓ।
ਆਹ ਕਿੱਦਾਂ?
ਬਾਹਰ ਤਾਂ ਇਹੋ ਜਿਹੀ ਚੀਜ਼ ਹੀ ਵਧੀਆ ਲੱਗਦੀ ਆ।
ਬਾਹਰ ਲੈ ਗਏ?
ਬਾਹਰ ਜਾਣਾ ਮੁੰਡੇ ਨੇ, ਕੱਲ੍ਹ ਨੂੰ ਕੈਨੇਡਾ ਨੂੰ ਜਾਣਾ ਯਾਰ।
ਅੱਛਾ ਜੀ।
10 ਨੰਬਰ ਤੁਹਾਨੂੰ ਕਲਰਫੁੱਲ ਜਿਹਾ ਚਾਹੀਦਾ ਹੋਣਾ।
ਘੈਂਟ ਜਿਹਾ ਦੇ ਮੇਰਾ ਬਾਈ ਕਲਰ ਐਨ ਵਧੀਆ ਜਿਹਾ।
ਸੰਜੀਵ, ਸੰਜੀਵ ਭਾਈ, 10 ਨੰਬਰ ਸਲੀਪਰ ਦਾ ਦੇ ਦਿਓ ਯਾਰ ਵਧੀਆ ਜਿਹਾ ਕੋਈ।
ਸਲੀਪਰ, ਸਲੀਪਰ।
ਕਲਰ ਜਿਹਾ ਦੇ ਦਿਓ ਕੋਈ ਆਇਆ ਹੋਣਾ।
ਦੇਖ ਲਓ ਭਈਆ ਲੱਗੇ।
ਉੱਥੇ ਦਾ ਆਇਆ ਨਹੀਂ 10 ਨੰਬਰ।
ਬਸ ਫਿਰ ਇਹੀ ਹੈ।
ਭਾਈ ਨੇ ਜਾਣਾ ਕੈਨੇਡਾ। ਪਤਾ ਨਹੀਂ ਮੋਹਿਤ ਦਾ ਕਰ ਲਓ।
ਨਹੀਂ ਚੱਲ ਰਿਹਾ ਬਹੁਤ ਦਿਨ ਹੋ ਗਏ।
ਠੀਕ ਲੱਗਦਾ ਵੈਸੇ ਯਾਰ। ਇਹ ਵਾਈਟ ਹੀ ਲੈਣਾ।
ਕਨੈਕਟ ਹੋਣਾ ਹੀ ਆ, ਹੌਟਸਪੌਟ ਹੋਣਾ ਮੇਰਾ।
ਲੱਗਦਾ ਤਾਂ ਊਂ ਘੈਂਟ ਆ। ਕਿੰਨੇ ਨੰਬਰ ਆਉਂਦਾ? 10। ਇਹ ਤਾਂ ਵਧੀਆ ਹੀ ਵੀ ਵੈਸੇ। ਆਹ ਤਾਂ ਛੋਟੇ ਆ ਇੱਧਰ ਤਾਂ। ਇਹ ਮੈਨੂੰ ਊਂ ਵੀ ਲੇਡੀਜ਼ ਜਿਹੀਆਂ ਹੀ ਲੱਗਦੀਆਂ।
ਲੇਡੀਜ਼ ਹੀ ਤਾਂ।
ਹਨਾ? ਬੂਟ ਤਾਂ ਸਾਲੇ ਆ ਵੀ ਘੈਂਟ ਪਏ ਆ।
ਭਾਜੀ, ਇਹਦੇ ਚ ਵੀ ਹੈ ਨਹੀਂ ਆ।
ਉਹਨੂੰ ਸਲੀਪਰ ਇੱਕ ਬਾਈ ਜੋਗੇ ਦਾ ਕਰਤੇ ਅਸੀਂ ਸਿਲੈਕਟ, ਉਹ ਵਾਲੇ ਜਿਹੜੇ ਪਾਏ ਵੇ ਤੇ ਬਾਈ ਨੇ। ਤੇ ਹੁਣ ਇੱਕ ਮੈਂ ਵੀ ਦੇਖ ਲਵਾਂ, ਦੇਖਦਾ ਯਾਰ ਕਿਹੜਾ ਦੇਖੀਏ ਹੁਣ।
ਤੇ ਬਲੈਕ ਤਾਂ ਬਲੈਕ ਲੈ ਲੈਂਦੇ, ਮੈਂ ਤਾਂ ਬਲੈਕ ਪਾਏ ਵੇ, ਮੈਂ ਤਾਂ ਹੀ ਲਏ।
ਮੈਂ ਕਹਿੰਦਾ ਬਲੈਕ ਹੀ ਲੈ ਲੈਂਦੇ, ਸਾਡੇ ਹੁਣ ਜਿੱਦਾਂ ਕੰਮਕਾਰ ਵਿੱਚ ਵੀ ਮਾੜੇ ਮੋਟੇ ਪੈ ਜਾਂਦੇ ਆ।
ਆ ਵੀ ਠੀਕ ਲੱਗਦਾ ਮੈਨੂੰ ਆਹ।
ਆਹ।
ਮੈਂ 10 ਨੰਬਰ ਹੀ ਆ।
ਦਸ ਹੀ ਆ।
ਭਾਜੀ, 10 ਨੰਬਰ ਹੀ ਆ, ਦੇਖ ਲਓ।
ਹਾਂਜੀ।
ਨਾ ਦੇਖੀਏ ਪਾ ਕੇ ਫਿਰ ਕਿਆ ਕਹਿੰਦੇ ਆ।
ਡੇਲੀ ਵੇਅਰ ਵਾਸਤੇ ਨਾ, ਮਤਲਬ ਕਿ
ਮੈਂ ਜਰਾਬਾਂ ਪਾਈਆਂ ਵੀਆਂ।
ਹਾਂਜੀ, ਸੈਂਡਲ ਵਗੈਰਾ ਤੁਸੀਂ।
ਠੀਕ ਆ।
ਠੀਕ ਆ ਨਾ?
ਉਹ ਮਾਰਕੀਟ ਤੋਂ ਮਿਲ ਜੂਗੀ।
ਠੀਕ ਹੈ।
ਚਲੋ ਫਿਰ ਇਹੀ ਕਰ ਲੈਂਦੇ ਸਿਲੈਕਟ।
2200 ਦੀ ਰੇਂਜ ਚ ਹੈ।
70% ਆਫ ਚਲੋ।
ਹੋਰ ਦੇਖ ਲਾ ਕੋਈ।
ਇੱਕ ਕੈਪ ਲੈਣੀ ਹੈ।
ਕਿ ਇਹੀ ਆ? ਕੈਪ ਲੈਣੀ ਆ ਉਰੀ ਤੇ?
ਹਾਂ, ਉਹਦੀ ਤੇ ਲੈ ਲੈਣੀ।
ਚੱਲ ਫਿਰ ਕੈਪ ਦੇਖੀਏ। ਉਹ ਦੂਆ ਸਮਾਨ ਬਾਈ ਲੈ ਗਿਆ ਉਧਰ ਨੂੰ। ਇੱਧਰ ਆ ਗਏ ਜੀ ਕੱਪੜੇ। ਕੱਪੜਿਆਂ ਪਰ ਵੀ 70% ਆਫ ਚੱਲ ਰਿਹਾ। ਔਰ ਇਹਨਾਂ ਦੇ ਆਫ ਹੋ ਕੇ ਵੀ ਭਾਈ ਸਲੀਪਰ 500-600 ਦੇ ਪੈ ਜਾਣੇ ਆਫ 'ਚ ਵੀ। ਬੂਟ ਵੈਸੇ ਇੱਕ ਤੇ ਇੱਕ ਪਏ ਆ ਬਾਈ ਇਹਨਾਂ ਕੋਲ, ਬਹੁਤ ਵਧੀਆ ਵਧੀਆ ਚੀਜ਼ਾਂ ਆ। ਇੱਧਰ ਆ ਗਏ ਦੂਜੇ ਚਸ਼ਮੇ ਵਾਲੇ। ਕੈਪ ਕਿਹੜੀ ਦੇਖਣੀ ਆ?
ਕੁੜੀਆਂ ਨੂੰ ਦੇ
ਨਾ।
ਅੱਜ ਤਾਂ ਨਹੀਂ ਆਇਆ ਹੋਣਾ।
ਅੱਜ ਨਹੀਂ ਆਇਆ, ਕੱਲ ਆਇਆ ਸੀਗਾ, ਕੱਲ ਦਾ 20 ਸੀਗਾ।
ਆਹ ਕਰ ਦੋ ਭਾਜੀ।
ਕਿਆ ਕਹਿੰਦਾ?
ਆਹ ਦੋਨੋਂ ਜੀ ਭਾਜੀ ਠੀਕ ਆ।
ਆਹ 10,000 ਇਹ ਆ
ਇਹ ਬਾਈ ਭਾਈ ਸਾਡਾ ਸਿਰ ਤੋਂ ਮੋਨਾ ਜੀ ਮੁੰਡਾ, ਇਹ ਵੈਸੇ ਪਰਨਾ ਬੰਨ੍ਹ ਕੇ ਰੱਖਦਾ, ਪਰ ਉੱਥੇ ਤਾਂ ਫਿਰ ਤੁਹਾਨੂੰ ਪਤਾ ਹੀ ਹੈ ਵੀ ਕੈਬ ਕੂਬ ਲੈ ਹੋ ਜਾਂਦੀ ਕੰਮਕਾਰ 'ਚ, ਟਰਾਲਾ ਚਲਾਉਣਾ ਬਾਈ ਨੇ।
ਇਹ ਮੈਡਮ ਇੱਕ ਆ ਓਕੇ ਸਰ।
ਇੱਧਰ ਪਰਫਿਊਮ ਵੀ ਵੈਸੇ ਹੈਗੇ ਆ, ਪਰ ਬਾਈ ਕਹਿੰਦਾ ਊਦ ਵਾਲਿਆਂ ਦਾ ਹੀ ਲੈਣਾ।
ਆ ਸ਼ੂਜ਼ ਆ ਭਾਜੀ, ਇੱਕ ਆ ਸ਼ੂਜ਼ ਆ, ਇੱਕ ਆ ਸਲੀਪਰ ਆ ਭਾਜੀ ਦੇ।
ਚਲੋ ਫਿਰ ਕਰਾ ਲਈਏ ਜੀ ਅਸੀਂ ਰੇਟ ਹੁਣ। ਛੇ ਤਿੰਨ ਚੀਜ਼ਾਂ ਲਈ, ਚਾਰ ਕੈਬਾਂ ਦੋ ਲਈਆਂ ਬਾਈ ਕੈਬਾਂ।
ਹੂੰ।
ਠੀਕ ਆ।
ਦੂੰਗੀ, ਪ੍ਰਾਈਸ ਦੱਸ ਦੂੰਗੀ ਤੁਹਾਨੂੰ।
ਹਾਂਜੀ ਹਾਂਜੀ, ਇੱਦਾਂ ਕਰ ਦਿਓ। ਲਓ ਜੀ, ਸਾਰਾ ਕੁਝ ਅਵੇਲੇਬਲ ਹੈ ਇਹਨਾਂ ਕੋਲ, ਜਾਕਟਾਂ, ਕੋਟੀਆਂ। ਜਾਕਟਾਂ 'ਤੇ ਮੈਡਮ ਕੋਈ ਆਫ ਲੱਗਿਆ ਜੀ ਹੁਣ ਕੁਛ?
73% ਹੋਈਆਂ ਵੀ ਹੈ ਜੀ।
ਅੱਛਾ ਜੀ, ਆਹ ਹੁਣ ਤਾਂ ਮੈਂ ਕਿਹਾ ਸੀਜ਼ਨ ਜਾਣੇ ਵਾਲਾ ਹੀ ਹੈ।
ਬਸ ਹੁਣ ਤਾਂ ਵਾਪਸ ਹੀ ਜਾ ਰਹੇ, ਇਸ ਤੋਂ ਜ਼ਿਆਦਾ ਨਹੀਂ ਹੋਇਆ।
ਠੀਕ ਆ, ਠੀਕ ਆ ਜੀ।
ਭਾਜੀ ਅੱਜ ਜਾਂ ਕੱਲ੍ਹ ਚ ਪੈਕ ਹੋ ਜਾਣਾ ਇਹ।
ਇਹ ਕਹਿੰਦੇ ਅੱਜ ਯਾਰ ਕੱਲ੍ਹ 'ਚ ਸਮਾਨ ਵਾਪਸ ਚਲੇ ਜਾਣਾ, ਇਹ ਤੋਂ ਜ਼ਿਆਦਾ ਆਫ ਨਹੀਂ ਲੱਗਣਾ। ਅਤੇ ਆਹ ਟੀ ਸ਼ਰਟਾਂ, ਕਿਉਂਕਿ ਹੁਣ ਸੀਜ਼ਨ ਜਾ ਰਿਹਾ ਹੈ। ਆਹ ਪੈਂਟਾਂ ਆ ਗਈਆਂ ਜੀ ਇੱਧਰ। ਸੀਜ਼ਨ ਜਾ ਰਿਹਾ ਜਾਕਟਾਂ ਦਾ, ਤਾਂ ਕਰਕੇ ਹੁਣ 70% ਆਫ ਉੱਪਰ ਚੱਲ ਰਹੀਆਂ। ਵੈਸੇ ਸਾਰਾ ਹੀ ਸਮਾਨ 70% ਆਫ ਉੱਪਰ ਆ ਇਸ ਵਕਤ। ਕਹਿੰਦੇ ਵੀ ਕੱਲ੍ਹ ਕੁੱਲ੍ਹ ਨੂੰ ਜੈਕਟਾਂ ਵਾਪਸ ਚਲੇ ਜਾਣੀਆਂ ਵਾ ਕੰਪਨੀ ਨੂੰ। ਬਿਲਕੁਲ ਇਹ ਲਾਈਟ ਵੇਟ ਆ।
ਉੱਪਰ ਲਾ ਕੇ ਦੇਖੋ, ਆ ਤਾਂ ਜਾਣੀ ਆ
ਬਸ ਹੈਗੇ ਹੁਣ ਹੈਗੇ ਆ ਜੀ।
ਖੋਲ ਕੇ ਹੀ ਲਾ ਕੇ ਦੇਖ ਲਾ,
ਹਾਂਜੀ, ਓਕੇ ਆ ਜਾਣੀ ਆ ਜੀ।
ਖੋਲ ਕੇ ਹੀ ਦੇਖ ਲੈਣੀ ਦੀ ਲਾ ਕੇ। ਮੈਨੂੰ ਛੋਟੀ ਲੱਗੀ ਜਾਂਦੀ,
ਬਸ।
ਆਹ ਕਰ ਦਿਓ ਹਰੀ ਮੈਡਮ।
ਕਰੀ ਮੈਡਮ ਸਕੈਨ ਮੈਂ ਅੱਜ।
ਛੋਟੀ ਤਾਂ ਨਹੀਂ ਪਹਿਲਾਂ।
ਭਾਜੀ ਤਾਂ ਹੀ ਕਹਿ ਰਿਹਾ ਤੁਹਾਨੂੰ ਪ੍ਰੋਪਰ ਭਾਜੀ, ਪ੍ਰੋਪਰ ਲਾ ਕੇ ਦੇਖੋ।
ਛੋਟੀ ਲੱਗਦੀ ਯਾਰ, ਦੇਖ ਤਾਂ ਸਹੀ, ਲਾ ਕੇ ਦੇਖ, ਲਾ ਕੇ।
ਪਤਾ ਵੈਸੇ ਤਾਂ ਪਹਿਲੀ ਵਿੱਚ ਹੀ ਆਉਣੀ ਚਾਹੀਦੀ ਆ ਬੈਲਟ।
ਤਾਂ ਜਵਾਨ ਸਾਡਾ ਹੈ ਵੀ 6 ਫੁੱਟ ਦੇ। ਛੋਟੀ ਲੱਗਦੀ ਯਾਰ ਮੈਨੂੰ ਬਾਈ, ਥੋੜ੍ਹੀ ਜਿਹੀ ਰਹਿ ਜਾਣੀ ਅੱਗੇ।
ਪਹਿਲੀ ਵਿੱਚ ਆ ਜਾਣੀ ਆ ਭਾਜੀ, ਪਹਿਲੀ ਵਿੱਚ ਆ ਜਾਣੀ ਆ ਬਸ, ਇੰਨੀ ਹੁੰਦੀ ਆ ਭਾਜੀ ਪ੍ਰੋਪਰ ਬੈਲਟ।
ਹੈਂ ਹੈਂ, ਠੀਕ ਹੈ ਹਨਾ।
ਹੂੰ।
ਤੁਸੀਂ ਫੋਰਮਲ ਨਾਲ ਵੀ ਲਾਉਂਗੇ ਨਾ, ਤਾਂ ਜਿਹਦਾ ਸ਼ਰਟ ਅੰਦਰ ਕਰੋਗੇ ਫਿਰ ਉਹਦੇ ਨਾਲ ਤੁਹਾਡੀ ਆਪਣੀ ਪਹਿਲੀ ਵਿੱਚ ਹੀ ਸਹੀ ਲੱਗੂਗੀ ਭਾਜੀ।
ਮੈਡਮ ਇੱਦਾਂ ਵੀ ਕਰਦੇ ਭਾਜੀ।
ਠੀਕ ਆ, ਠੀਕ।
ਇਹਦਾ ਵੀ ਕਰ ਦਿਓ ਮੈਡਮ। ਆਜੋ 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 ਆਜੋ
ਬੈਲਟ ਦਾ ਵੀ ਕਰ ਦਿਓ ਜੀ ਨਾਲੇ।
ਆਜੋ ਆਜੋ ਆਜੋ।
ਇੱਧਰ ਇੱਧਰ ਵੀ ਸਿਆਲ ਵਾਲਾ ਹੀ ਆ ਸਮਾਨ ਸਾਰਾ ਹੀ, ਜਾਕਟਾਂ ਚੋਂ। ਇੱਧਰ ਲੇਡੀਜ਼ ਲੱਗਦੀਆਂ ਮੈਨੂੰ ਜਾਕਟਾਂ। ਉਹ ਅੱਗੇ
ਵਾਈਟ ਲੈਣਾ ਦੇ ਦੀ।
ਤੁਸੀਂ ਸਪੋਰਟਸ ਸਨੀਕਰ ਲਈ ਉਹ ਤਾਂ ਨਹੀਂ ਲੈਣੀ, ਪ੍ਰੋ ਕਲੀਨ? ਮਤਲਬ ਜਿੱਦਾਂ ਬੂਟ ਸਾਫ਼ ਕਰਨ ਨੂੰ ਨਾ, ਸਪੋਰਟਸ ਸਨੀਕਰ ਜਿਹੜੇ ਮਰਜ਼ੀ ਹੋਣਗੇ, ਉਹ ਜਿੱਦਾਂ ਡੇਲੀ ਵਾਸ਼ ਨਹੀਂ ਨਾ ਹੁੰਦੇ ਹੈਗੇ, ਉਹ ਕਲੀਨਰ ਹੁੰਦਾ ਹੈ।
ਬੂਟ ਸਾਫ਼ ਕਰਨ ਲਈ ਭਾਜੀ।
ਯਾਰ ਇੱਕ ਮੇਰੇ ਕੋਲ ਨਾ ਉਹ ਪਏ ਆ ਟਿੰਬਰਲੈਂਡ ਦੇ ਬੂਟ, ਬਾਹਰੋਂ ਲੈ ਕੇ ਆਇਆ ਸੀਗਾ ਉਹ।
ਸਵੀਟ ਲੱਗ ਰਿਹਾ ਭਾਜੀ।
ਹਾਂਜੀ।
ਉਹਦੇ ਲਈ ਆ ਹੈ, ਆ ਬੜੇ ਵਾਲੀ ਸ਼ੀਸ਼ੀ ਹੈ ਜਿਹੜੀ।
ਉਹਦੇ ਲਈ ਭਾਜੀ ਆਹ ਜਿਹੜੀ ਉੱਪਰ ਪਈ ਸਭ ਤੋਂ ਬੜੀ ਹਾਂਜੀ।
ਆਹ ਵਾਲੀ ਆ।
ਹਾਂਜੀ।
ਦੇਖੀ ਦੇਖੀ।
ਜਿੱਦਾਂ ਟਿੰਬਰਲੈਂਡ ਦੇ ਹੁੰਦੇ ਨੀ ਜਿਹੜੇ ਦੂਏ ਇਹ।
ਸਵੀਟ ਲੈਦਰ ਹੀ ਹੁੰਦੀ ਆ। ਆਹ ਚੀਜ਼ ਕਹਿਣੀ ਆ, ਜਿਹੜਾ ਲੱਗਿਆ ਆਹ ਚੀਜ਼ ਆ ਭਾਜੀ।
ਹਾਂ, ਆਹ ਚੀਜ਼ ਹੈ ਜੀ।
ਹਾਂਜੀ, ਆਹ ਲੱਗਣਾ ਭਾਜੀ ਇਸ 'ਤੇ।
ਠੀਕ ਆ।
ਕੱਪੜਾ ਜਿਹਾ ਹੁੰਦਾ ਜਿਹੜਾ ਹਨਾ।
ਹਾਂਜੀ, ਕੱਪੜਾ ਜਿਹਾ ਨਾ, ਵੈਲਵਟ ਜਿਹਾ।
ਹਾਂ
ਹਾਂਜੀ,
ਹੂੰ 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 ਹੂੰ।
ਬਿਲਕੁਲ।
ਆਹ ਹੈ ਭਾਜੀ ਉਹਦੇ ਲਈ। ਇਹ ਕੋਈ ਵੀ ਕਲਰ 'ਤੇ ਚੱਲ ਪੈਣਾ ਤੁਹਾਡੇ। ਉਹਦੇ ਲਈ ਨਾ ਤੁਹਾਨੂੰ ਇੱਕ ਬਰੱਸ਼ ਵੀ ਚਾਹੀਦਾ, ਪਰ ਸਾਡੇ ਕੋਲ ਬਰੱਸ਼ ਹੈ ਨਹੀਂ।
ਇਹ ਕਲੀਨ ਕਾ
ਉਹ ਬਰੱਸ਼ ਜਿਹੜਾ ਹੁੰਦਾ ਨਾ ਭਾਜੀ, ਉਹ ਬਿਲਕੁਲ ਪਤਲੇ ਪਤਲੇ ਹੁੰਦੇ ਆ ਉਹਦੇ, ਤਿੱਖੇ ਤਿੱਖੇ ਜਿਹੇ।
ਹੂੰ। ਅੱਛਾ ਜੀ।
ਉਹ ਤੁਸੀਂ ਬਰੱਸ਼ ਕਿਤੋਂ ਕਰ ਲਿਓ ਪਤਾ, ਕਿਉਂਕਿ ਬਰੱਸ਼ ਤੁਹਾਨੂੰ ਜ਼ਰੂਰੀ ਆ ਉਹ, ਫਿਰ ਉਹਦੇ ਨਾਲ ਡਸਟ ਉੱਡਣੀ ਆ ਨਾ ਜੀ ਉਹਦੀ।
ਕਿਉਂਕਿ ਬੂਟ ਮੈਂ ਮਹਿੰਗੇ ਲੈ ਕੇ ਤਾਂ ਪਾਏ ਨਹੀਂ ਯਾਰ, ਉਹ ਚੱਕਰ ਇਹ ਪਏ ਹੀ ਰਹੇ ਸਾਲੇ।
ਹਾਂਜੀ। ਮੈਂ ਤੁਹਾਨੂੰ ਦੱਸ ਰਿਹਾ, ਉਹਨੂੰ ਨਾ ਡਸਟ ਰਿਮੂਵ ਕਰਨ ਲਈ ਫਿਰ ਇਹਨੂੰ ਨਾ ਭਾਜੀ 30 ਕੁ ਸੈਂਟੀਮੀਟਰ ਤੋਂ ਦੂਰੋਂ ਸਪਰੇਅ ਕਰਨੀ ਆ, ਤਾਂ ਕਿ ਸਹੀ ਹੋਊਗੀ ਫਿਰ ਇਹ।
ਹੂੰ। ਅੱਛਾ। ਠੀਕ ਹੁਣ ਬਰਸ਼ ਤੋਂ ਹੁਣ ਬਰਸ਼ ਤੁਹਾਡੇ ਕੋਲ ਹੈ ਨਹੀਂ ਆ?
ਇਹਦੇ ਪਿੱਛੇ ਇੰਸਟਰਕਸ਼ਨ ਲਿਖੀ ਪਈ ਆ ਸਾਰੀ ਕਿੱਦਾਂ ਯੂਜ਼ ਕਰਨੀ। ਬਰੱਸ਼ ਨਹੀਂ ਹੈਗਾ ਸਾਡੇ ਕੋਲ, ਆਇਆ ਨਹੀਂ ਭਾਜੀ ਬਰੱਸ਼।
ਬਰਸ਼ ਫਿਰ ਆਹੀ ਦੂਆ ਲੈ ਲਈ ਕਿ ਨਹੀਂ?
ਨਹੀਂ, ਉਹ ਨਾ ਭਾਜੀ, ਉਹ ਫਿਰ ਉਹ ਹਾਰਡ ਹੁੰਦਾ ਹੈ, ਉਹ ਹੁੰਦਾ ਵੀ ਬਰੱਸ਼ ਸੋਫਟ ਹੈ ਜੀ, ਕਿਉਂਕਿ ਉਹ ਵੈਲਵਟ ਹੁੰਦਾ।
ਅੱਛਾ।
ਉਹ ਕੱਪੜਾ ਵੀ ਵੈਲਵਟ ਦਾ ਸੌਫਟ ਹੁੰਦਾ ਨਾ।
ਹਾਂਜੀ, ਉਹਦੇ ਲਈ ਸੋਫਟ, ਉਹਦੇ ਲਈ ਨਾ ਉਹ ਜਿੱਦਾਂ ਇਹ ਭਰਮਾ ਜਿਹਾ ਬਰੱਸ਼ ਹੈ ਨਾ, ਉਹ ਖੁੱਲ੍ਹਾ ਖੁੱਲ੍ਹਾ ਜਿਹਾ ਹੋਊਗਾ ਬਰੱਸ਼।
ਹਾਂ।
ਹੂੰ।
ਅੱਛਾ ਅੱਛਾ।
ਹਾਂਜੀ।
ਚਲੋ ਅੱਗੇ ਤੋਂ ਦੇਖ ਲਾਂਗੇ ਕਿਤੇ।
ਹੂੰ।
ਹੂੰ।
ਬਾਕੀ ਸਪੋਰਟਸ ਸਨੀਕਰ ਲਈ ਲੈਣੀ, ਉਹਦੇ ਲਈ ਵੀ ਮਿਲ ਜੂਗੀ ਅਲੱਗ ਤੋਂ।
ਨਹੀਂ, ਸਪੋਰਟਸ ਤਾਂ ਨਹੀਂ ਹੈਗੀ, ਉਹਦੇ ਵਾਸਤੇ ਤਾਂ ਹੈਗੀ ਆ।
ਜੀ ਆਪਾਂ ਹੁਣ ਪਹੁੰਚ ਗਏ ਊਦ ਵਾਲਿਆਂ ਦੇ। ਰੈੱਡ ਟੇਪ ਤੋਂ ਆਪਾਂ ਕਰ ਲਈ ਸ਼ਾਪਿੰਗ ਜਿਹੜੀ ਕਰਨੀ ਸੀ। ਊਦ ਵਾਲਿਆਂ ਦੇ ਚੱਲਦੇ ਅੰਦਰ, ਫਿਰ ਤੁਹਾਨੂੰ ਦਿਖਾਉਂਦੇ ਅੰਦਰ ਦਾ ਵਿਊ ਸਾਰਾ। ਪਰਫਿਊਮ ਇਹਨਾਂ ਕੋਲ ਘੈਂਟ ਤੇ ਘੈਂਟ, ਵਧੀਆ ਤੇ ਵਧੀਆ ਪਏ ਆ ਜੀ। ਚਲੋ ਚੱਲਦੇ ਫਿਰ ਅੰਦਰ। ਲਓ ਜੀ, ਪਹੁੰਚ ਗਏ ਊਦ ਵਾਲਿਆਂ ਦੇ। ਫਰੈਗਰੈਂਸ ਪੂਰੀ ਤੇ ਬਹੁਤ ਤਕੜੀ ਆਉਂਦੀ ਆ।
ਹੂੰ।
ਬਾਕੀ ਹੁਣ ਦੇਖਦੇ ਆ ਬਾਈ ਕੀ ਕੀ ਚੀਜ਼ ਦਿਖਾਉਂਦੇ ਆ। ਬਾਈਆਂ ਨੇ ਉਰੀ ਦੁਬਈ ਬਣਾਇਆ ਪਿਆ।
ਇਹ ਕੰਮ ਭਾਜੀ ਪਹਿਲਾਂ ਸਿੱਖਿਆ ਸੀਗਾ ਜੀ? ਹਾਂਜੀ। ਨਹੀਂ, ਕੋਰਸ ਹੁੰਦਾ ਕੋਈ? ਹਾਂ। ਅੱਛਾ ਅੱਛਾ।
ਇਹ ਕੋਈ ਆਪਾਂ ਕਰੀ ਵੀ ਚੋਇਸ?
ਹਾਂ, ਉਹਨਾਂ ਮੁੰਡੇ ਨਾਲ ਬਾਹਰੋਂ ਹੀ ਭੇਜਿਆ, ਪਹਿਲਾਂ ਲੈ ਕੇ ਗਿਆ ਸੀਗਾ।
ਅੱਛਾ ਅੱਛਾ।
ਤੇ ਇੱਕ ਭਾਜੀ ਇਹ ਫੜਾ ਦਿਓ।
ਭਾਜੀ 10 ਮਿੰਟ 'ਚ ਕਰਦੇ ਹਾਂ, ਕਸਟਮਰ ਸੀਗੇ।
ਕਿਹੜਾ ਹੈਗਾ ਉਹਨੂੰ ਕਿਹਾ ਵਾ?
ਗੁੱਚੀ ਫਲੋਰਾ।
ਹੈਂ?
ਗੁੱਚੀ ਫਲੋਰਾ।
ਗੁੱਚੀ ਫਲੋਰਾ, ਹੈਂ।
ਇੱਕ ਭਾਜੀ ਇਹ ਬਣਾ ਦਿਓ ਤੇ ਕੋਈ ਦੋ ਆਪਣੇ ਹਿਸਾਬ ਨਾਲ ਵਧੀਆ ਜਿਹੇ ਬਣਾ ਦਿਓ ਜਿਹੜੇ ਤੁਹਾਡੇ ਵਧੀਆ ਹੋਵੇ ਜਿੱਦਾਂ। ਇਸ ਤੋਂ ਅਲੱਗ ਤੋਂ ਦੋ, ਹਾਂਜੀ। ਇਸ ਤੋਂ ਇੱਕ ਇਹ ਹੋ ਗਿਆ ਜੀ, ਦੋ ਅਲੱਗ ਤੋਂ ਹੋਰ ਬਣਾ ਦਿਓ।
ਠੀਕ ਹੈ, ਠੀਕ ਹੈ। ਆਓ ਜੀ ਮਹਾਰਾਜ।
ਕੀ ਹਾਲ ਚਾਲ?
ਬਸ ਵਧੀਆ ਜੀ, ਵਧੀਆ। ਤੁਸੀਂ ਦੱਸੋ?
ਬਹੁਤ ਚੜ੍ਹਦੀ ਕਲਾ।
ਬੜੇ ਟਾਈਮ ਬਾਅਦ ਚੱਕਰ ਲਾਇਆ।
ਬਹੁਤ ਟਾਈਮ ਹੀ ਨਹੀਂ ਲੱਗਦਾ।
ਲਓ ਜੀ, ਗੁੱਚੀ
ਵਿੱਚ ਬਾਹਰ ਚਲੇ ਗਿਆ ਸੀ, ਯੂਕੇ ਚਲੇ ਗਿਆ ਸੀ।
ਅੱਛਾ।
ਬਸ ਹੁਣੇ ਪਿੱਛੇ ਕੁ ਆਇਆ।
ਇਹ ਬਾਈ ਜੀ ਫਰੈਗਨੈਂਸ ਜੇ ਨਾ ਵੀ ਪਤਾ ਹੋਵੇ, ਮਤਲਬ ਤੁਹਾਨੂੰ ਦਿਖਾ ਕੇ ਇਦਾਂ ਬਣ ਜਾਂਦਾ, ਸੇਮ ਹੀ ਬਣ ਜਾਂਦਾ ਹੈ ਜੀ?
ਹਾਂਜੀ, ਹਾਂਜੀ।
ਠੀਕ ਆ, ਠੀਕ ਆ।
ਤੁਸੀਂ ਨਾਮ ਦੱਸ ਦਿਓ ਚਾਹੇ।
ਅੱਛਾ, ਨਹੀਂ ਮੈਂ ਕਿਹਾ ਜੇ ਨਾਮ ਨੂੰ ਨਾ ਵੀ ਪਤਾ ਹੋਵੇ, ਉੱਦਾਂ ਆਪਣੇ ਕੋਲ ਮਾੜਾ ਜਿਹਾ ਪਿਆ ਹੋਵੇ ਫਰੈਗਨੈਂਸ ਮਾੜੀ ਜਿਹੀ, ਹੈ ਨਾ?
ਫਿਰ ਆਪਾਂ ਤੁਹਾਨੂੰ ਚੈੱਕ ਕਰਾ ਕੇ ਪਸੰਦ ਕਰਾ ਦਾਂਗੇ।
ਠੀਕ ਆ, ਠੀਕ ਆ, ਠੀਕ ਆ ਜੀ।
ਹੋਰ ਜਨਾਬ?
ਉਹਨੂੰ ਨਾ
ਹੋ ਰਿਹਾ ਜੀ, ਹੋ ਰਹੀ ਹੈ ਫਰੈਗਨੈਂਸ ਤਿਆਰ।
ਉੱਪਰ ਹੀ ਲਾ ਤਾ ਮੈਨੂੰ।
ਆਹ ਸਿਸਟਮ ਠੀਕ ਹੈ ਭਾਜੀ ਯਾਰ, ਵੈਸੇ ਚੁੰਬਕ ਵਾਲਾ ਸਿਸਟਮ ਹੋਣਾ ਇਹ ਵਿੱਚ, ਹੈ ਨਾ?
ਹਾਂਜੀ, ਹਾਂਜੀ।
ਮਿਕਸ ਕਰਨੇ ਵਾਲਾ। ਤੇਰੇ ਸਦਕੇ। ਬੜੀ ਸਪੀਡ ਹੈ ਯਾਰ ਇਹਦੀ।
ਹੁਕਮ ਕਰੋ ਭਾਜੀ। ਹੈਗਾ।
ਇੱਕ ਤਾਂ ਉਹੀ ਉਹਦਾ ਬਣਾ ਦਿਓ, MK7।
MK7 ਇਤਰ ਕਰਨਾ?
ਦੇਖ ਲਓ, ਮਰਜ਼ੀ ਹੈ ਤੁਹਾਡੀ।
ਇਤਰ ਦੇ ਨਾ। ਕਿੰਨੇ ml ਕਰਾਂ? 6?
ਉਹੀ ਜਿਹੜਾ ਪਿਛਲੀ ਵਾਰ ਦਿੱਤਾ ਸੀ।
ਹਾਂਜੀ, 6 ਲੈ ਕੇ ਗਏ ਸੀਗੇ ਤੁਸੀਂ? ਹਾਂਜੀ। ਪੰਜਾਬ ਮੈਡੀਕਲ ਸਟੋਰ ਕੋਲ। ਤੁਹਾਡੇ ਰਾਈਟ ਸਾਈਡ ਆ ਜਾਂ ਲੈਫਟ ਸਾਈਡ ਆ ਪੰਜਾਬ ਮੈਡੀਕਲ? ਰਾਈਟ ਸਾਈਡ ਆ। ਆਓ ਭਾਜੀ ਅੱਗੇ ਨੂੰ ਹੋਰ ਆ, ਸਵਿਫਟ ਗੱਡੀ ਖੜ੍ਹੀ ਦਿਖਦੀ।
ਲਓ ਜੀ, ਇੱਕ ਸਾਡਾ ਹੋ ਗਿਆ ਤਿਆਰ ਪਰਫਿਊਮ, ਦੋ ਹੋਰ ਕਰਾਉਣੇ ਆ। ਉਹ ਅਸੀਂ ਕਿਹਾ ਭਾਈ ਆਪਣੇ ਹਿਸਾਬ ਨਾਲ ਬਣਾ ਦਿਓ। ਹਾਂ, ਕਿਹੋ ਜਿਹੇ ਲੱਗੇ?
ਠੀਕ ਜਿਹੇ ਹੀ ਆ ਵੈਸੇ ਤਾਂ।
ਨਹੀਂ ਯਾਰ, ਉਹ ਦਿਖਾ ਤਾਂ। ਐਡੀ ਗੱਲਬਾਤ ਨਹੀਂ। ਹੋਰ ਦੇਖ ਕੋਈ। ਹੋਰ ਦਿਖਾ ਦਿਓ ਭਾਈ ਯਾਰ ਕੋਈ।
ਹੋਰ ਦਿਖਾਵਾਂ?
ਹੋਰ ਦਿਖਾ ਦਿਓ ਜੀ।
ਕਿੱਦਾਂ ਦੀ ਸਵੀਟ ਚ ਚਾਹੀਦੀ?
ਹਾਂ, ਸਵੀਟ, ਹਾਂਜੀ।
ਸਵੀਟ ਚਾਹੀਦਾ। YSL ਚੱਕਿਆ ਲਿਬਰੇ।
ਕਰ ਵੀ ਚੈੱਕ।
ਇਹ ਬਹੁਤ ਵਧੀਆ ਫ੍ਰੈਗਰੈਂਸ ਹੈ। ਹਾਂ, ਬਾਹਰ ਦਾ ਬ੍ਰਾਂਡ ਹੈ YSL ਲਿਬਰੇ, 2019 ਦੀ ਵਰਲਡ ਦੀ ਨੰਬਰ 1 ਫ੍ਰੈਗਰੈਂਸ ਸੀਗੀ। ਜਾਂ ਇੱਕ ਆਹ ਛੱਡੋ ਤੁਸੀਂ ਆਹ ਚੀਜ਼ਾਂ ਨੂੰ, ਇੱਕ ਵਾਰ ਆਹ ਟਰਾਈ ਕਰਕੇ ਦੇਖੋ, ਤੁਹਾਡਾ ਆਪ ਹੈ।
ਤੇ ਉਹ ਭਾਜੀ, ਇਹ ਕਿਹੜੇ ਵਾਲੇ ਤਾਂ ਮੈਂ MK7 ਲਾ ਕਹਿੰਦੀ।
MK ਦੇ ਦੋ।
ਵਾਈਟ ਉਹਦਾ ਜੀ?
ਨਹੀਂ ਨਹੀਂ, MK7 ਆ ਵੀਰੇ, ਸਾਡਾ ਹੀ ਆਪਦਾ ਹੀ।
ਅੱਛਾ।
ਚਾਰ ਬੋਤਲਾਂ ਕੱਢੋ।
ਬਹੁਤ ਅੱਛਾ ਹੈ MK7।
ਇਹਦਾ ਰਿਜ਼ਲਟ ਬਹੁਤ ਵਧੀਆ ਭਾਈ, ਲਾਸਟਿੰਗ ਬਹੁਤ ਹੈ।
ਇੱਤਰ ਲੈ ਲਓ ਇਹਦਾ MK7 ਦਾ।
ਲੈ ਕੇ ਗਏ ਆ ਤੁਸੀਂ?
ਤੁਸੀਂ ਵਰਤਿਆ ਵਾ ਭਾਜੀ ਪਹਿਲਾਂ? ਵਰਤਿਆ ਵਾ ਤੁਸੀਂ?
ਨਹੀਂ, ਹੋਰ ਮਤਲਬ MK2।
ਤਾਂ ਹੀ ਕਹਿ ਰਿਹਾ ਇੱਤਰ ਲੈ ਲਓ, ਇੱਤਰ MK7 ਦਾ ਬਹੁਤ ਅੱਛਾ ਹੈ, ਲੌਂਗ ਲਾਸਟਿੰਗ।
ਨਹੀਂ ਲੈਣਾ।
ਠੀਕ ਹੈ, ਠੀਕ ਹੈ, ਠੀਕ ਹੈ।
ਉਹ ਕਹਿੰਦਾ ਹੈਗਾ ਇਹ ਪਿਆ ਹੈ ਜੀ।
ਫਿਰ ਇਹ ਦੇਖੋ YSL ਲਿਬਰੇ।
ਲਓ ਜੀ ਬਾਬਾ ਜੀ, ਹੁਣ ਕਰੋ ਫੇਰ ਚੈੱਕ ਕਿਹੜੇ ਲੈਣੇ ਆ ਹੁਣ।
ਬਲੈਕ ਤਾਂ ਰਹਿਣ ਦਿੰਦੇ, ਮੈਂ ਨਾ ਵਾਈਟ ਲੈ ਲੈਂਦੇ ਆ।
ਵਾਈਟ ਠੀਕ ਲੱਗੂਗੇ, ਹਾਂ।
ਸਭ ਤੋਂ ਉੱਪਰ ਮਾਡਲ ਹੈ, ਨਾਲ ਵਧੀਆ ਚ।
ਇਹ ਲਈ।
ਕਿਉਂਕਿ ਉੱਥੇ ਤਾਂ ਇਹ ਨਾ ਵੀ
ਵਾਈਟ 'ਚ ਦੋ ਆ ਨਾ, ਇੱਕ ਆਹ ਆ, ਇਹ ਥੋੜਾ ਛੋਟਾ ਲੱਗਦਾ ਮਾਡਲ।
ਆ ਸੁਪੀਰੀਅਰ ਕੁਆਲਿਟੀ, ਟਾਈਮਿੰਗ ਵੀ ਵੱਧ ਵਧੀਆ ਚ ਹੈ।
ਚਲੋ ਇਹ ਕਰ ਦੋ।
ਕਿਹੜਾ ਆਹ ਵਾਲਾ? ਇਹਦੀ ਮੈਨੂੰ ਲੱਗਦਾ ਡੰਡੀ ਵੀ ਲੰਬੀ ਆ, ਹਨਾ?
ਨਹੀਂ, ਮੀਡੀਅਮ ਜੀ ਉਹ, ਆਹ ਲੰਬੀ ਆ ਜੀ।
ਆਹ ਲੰਬੀ ਆ।
ਹਾਂ, ਉਹ ਠੀਕ ਆ, ਪਹਿਲਾਂ ਮੈਂ ਉਹਦੇ ਨਾਲ ਚਲਾਉਂਦਾ ਰਿਹਾ ਨਾ।
ਅੱਛਾ।
ਉਹ ਖਰਾਬ ਹੋ ਗਈ, ਨਾਲੇ ਚਾਰਜ ਹੋਣੇ ਬੰਦ ਹੋ ਗਏ।
ਅੱਛਾ ਅੱਛਾ, ਹਾਂ, ਉਹ ਆਹ ਲੈ ਲੈਂਦੇ ਫਿਰ, ਕਿਉਂਕਿ ਉੱਥੇ ਤਾਂ ਹੁਣ ਫਿਰ ਦਸਤਾਰ ਸਜਾ ਨਹੀਂ ਹੋਣੀ, ਹਨਾ?
ਹੂੰ।
ਟਰਾਲੇ ਪਰ ਫਿਰ ਇੰਨਾ ਟਾਈਮ ਤੁਹਾਨੂੰ ਪਤਾ ਔਖਾ ਹੋ ਜਾਂਦਾ। ਤੇ ਬਾਈ ਸਾਡਾ ਉਰੇ ਵੈਸੇ ਹੈ ਫਿਰ ਤੋਂ ਮੋਨਾ ਹੀ ਆ ਬਾਈ ਸਾਡਾ, ਪਰ ਹੁਣ ਦਸਤਾਰ ਸਜਾ ਕੇ ਰੱਖਦਾ ਜਿੱਦਾਂ ਪਿੰਡ ਆਇਆ ਵਾ। ਤੇ ਉੱਥੇ ਵੀ ਕਦੇ ਕਦੇ ਗੁਰਦੁਆਰਾ ਸਾਹਿਬ ਜਾਣਾ ਕੰਮ ਨੂੰ ਬੰਨੇ ਲੈਂਦਾ, ਹਨਾ?
ਹਾਂ, ਮੈਂ ਲੈ ਕੇ ਚੱਲਿਆ ਪਰਨੇ ਨਾਲ ਵੈਸੇ।
ਹਾਂ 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 ਹਾਂ। ਇਹ ਆਪਾਂ ਹੋਰ ਵੀ ਬਾਈ ਚੈੱਕ ਕਰ ਸਕਦੇ ਖੋਲ ਕੇ ਸਾਰੇ?
ਨਹੀਂ ਨਹੀਂ ਬਾਈ, ਜਿਹੜਾ ਪਸੰਦ ਹੋਈ ਖੋਲੀ ਦਾ, ਖੋਲਣ ਤੇ ਨਾ ਸੀਲ ਓਪਨ, ਗਾਰੰਟੀ ਓਪਨ ਹੋ ਜਾਂਦੀ ਹੈ।
ਅੱਛਾ ਅੱਛਾ, ਆਹ ਵੀ ਚੱਕਰ ਹੈ।
ਚਾਰਜ ਹੈਗੇ ਆ?
ਹਾਂਜੀ ਹਾਂਜੀ ਬਾਈ, ਚੈੱਕ ਕਰੋ ਅਟੈਚ ਕਰਕੇ।
ਅਟੈਚ ਕਰਕੇ ਦੇਖ ਲੈ।
ਆਈਫੋਨ ਨਾਲ ਹੋ ਜੂਗੇ ਅਟੈਚ?
ਜਿਹੜੇ ਮਰਜ਼ੀ ਬਾਈ ਫੋਨ ਨਾਲ ਕਰ ਲਓ।
ਠੀਕ ਆ, ਠੀਕ ਆ, ਠੀਕ ਆ ਮਹਾਰਾਜ।
ਹੋਰ ਬਾਈ, ਹੁਣ ਚਾਹ ਕੌਫੀ?
ਚਾਹ ਕੌਫੀ ਬਾਈ ਜੀ, ਧੰਨਵਾਦ ਤੁਹਾਡਾ ਬਹੁਤ ਬਹੁਤ। ਅੱਜ ਸਵੇਰ ਦੇ ਸ਼ਾਪਿੰਗ ਕਰਦੇ ਫਿਰਦੇ ਅਸੀਂ, ਅੱਜ ਲਾ ਤਾਂ 15-18 ਹਜ਼ਾਰ ਰੁਪਈਆ।
ਇਹੀ ਲੱਗਦਾ ਮੈਨੂੰ।
ਵੈਸੇ ਤਾਂ ਹੈ।
ਹਾਂ, 161 ਇਹੀ ਆ।
ਹੋ ਗਿਆ। ਵੈਸੇ ਤਾਂ ਸਮਾਨ ਸਾਰਾ ਤਕਰੀਬਨ ਲਏ ਹੋ ਗਿਆ ਤਾਂ ਯਾਰ, ਛੋਟੇ ਛੋਟੇ ਸਮਾਨ ਨੂੰ ਇਹ ਬਹੁਤ ਟਾਈਮ ਲੱਗਦਾ।
ਬਸ ਹੁਣ ਬਾਈ ਚੜ੍ਹਦੀ ਕਲਾ ਚ ਰਵੇ ਮਹਾਰਾਜ।
ਹਾਂ, ਬਿਲਕੁਲ ਬਿਲਕੁਲ, ਮਾਲਕ ਤਰੱਕੀ ਬਖਸ਼ੇ, ਠੀਕ ਨੀ?
ਠੀਕ ਨਹੀਂ ਆ? ਹੂੰ ਹੂੰ।
ਚੱਲਣ ਦੇ ਫੇਰ ਅਮਰੀਕਾ ਨੂੰ ਟਰਾਲਾ।
ਹੋਰ
ਬਾਈ ਕੋਲ ਕਵਰ ਕੁਵਰ ਸਾਰੇ ਹੀ ਮਿਲ ਜਾਂਦੇ ਜੀ ਤਕਰੀਬਨ ਸਾਰੇ ਹੀ ਫੋਨਾਂ ਦੇ। ਸ਼ੁਗਲੇ ਬਾਈ ਯਾਰ, ਮੇਰੇ ਵਾਲੇ ਦਾ ਫੋਨ ਵੀ ਕਵਰ ਦਿਖਾ ਦੇ, ਮੇਰੇ ਵਾਲੇ ਦਾ ਵੀ।
ਆ ਜਾਓ, ਉੱਧਰ ਚੱਲੀਏ ਬਾਈ, ਦੂਸਰੇ ਸ਼ੋਰੂਮ 'ਚ ਚੱਲਦੇ ਆ।
ਹੈਂ, ਉਹ ਦੂਸਰੇ ਸ਼ੋਰੂਮ। ਹਾਂ ਲੈ, ਇੱਧਰ ਵੀ ਬਾਈਆਂ ਦਾ ਇੱਕ ਭਾਈ ਸ਼ੋਰੂਮ ਹੈਗਾ ਸਾਹਮਣੇ, ਉਹ ਵੀ ਤੁਹਾਨੂੰ ਦਿਖਾਉਂਦੇ ਆ ਅੰਦਰ ਜਾ ਕੇ। ਆ ਸਾਹਮਣੇ ਵੀ ਇਹਨਾਂ ਦੀ ਸ਼ਾਪ ਆ ਲక్ష్ਮੀ ਮੋਬਾਈਲ ਕੇਅਰ ਵਾਲਿਆਂ ਦੀ, ਤੇ ਉੱਧਰ ਵੀ ਲਿਜਾ ਕੇ ਤੁਹਾਨੂੰ ਦਿਖਾਉਂਦੇ ਆ। ਹੋ ਗਿਆ ਅਟੈਚ?
ਹਾਂਜੀ ਹਾਂਜੀ,
ਬਸ ਠੀਕ ਆ।
ਓਕੇ ਰਿਪੋਰਟ ਜੀ।
ਆਪਾਂ ਨੂੰ ਮੇਨ ਇਹ ਵੀ ਕਾਲਿੰਗ ਕੂਲਿੰਗ ਵਾਸਤੇ ਚਾਹੀਦੇ ਜ਼ਿਆਦਾ ਨਾ, ਟਰੱਕ 'ਚ ਜਿੱਦਾਂ ਬੰਦਾ ਲਾ ਕੇ ਰੱਖਦਾ ਫਿਰ।
ਓਕੇ, ਪੂਰੀ ਕੂਲਿੰਗ ਆ।
ਹੂੰ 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 ਆਵਾਜ਼ ਬੂਝ ਇਹਦੇ ਜਿੱਦਾਂ ਵਧੀਆ ਆਵੇ ਹਨਾ।
ਹੂੰ। ਉਹਨੇ ਵੀ ਹਰਵਿੰਦਰ ਨੇ ਵੀ ਮੈਨੂੰ ਕਿਹਾ ਤਾਂ, ਕਹਿੰਦਾ ਬੋਟ ਦੇ ਲੈ ਲਈ, ਨਾਲੇ
ਹੂੰ
ਹਾਂ, ਬੋਟ ਕੰਪਨੀ ਦੇ ਵਧੀਆ ਵੈਸੇ।
ਇੰਡੀਆ ਦਾ, ਹਾਂ ਇੰਡੀਆ ਦਾ ਬ੍ਰਾਂਡ ਨਾਲੇ।
ਹਾਂ, ਉਹ ਮੇਡ ਇਨ ਇੰਡੀਆ ਲਿਖਿਆ ਵਾ ਇਹਦੇ ਫਿਰ।
ਹੂੰ।
ਹੂੰ।
ਇਹ ਆ ਦੇ, ਹਾਂ, ਮੇਡ ਇਨ ਇੰਡੀਆ।
ਦੂਜੀ ਦੁਕਾਨ ਵੀ ਆ ਉਹਦੇ ਵਾਲੀ।
ਹਾਂ, ਉੱਧਰ ਵੀ ਦਿਖਾਉਂਦੇ ਆ ਬਾਈ, ਕਹਿੰਦਾ ਕਵਰ ਉੱਧਰ ਜਾ ਕੇ ਦਿਖਾਉਂਦਾ।
ਆ ਜਾਓ ਫਿਰ ਚੱਲੀਏ।
ਉੱਧਰ ਚੱਲਦੇ ਆ। ਲਓ ਜੀ, ਆ ਗਏ ਬਾਈ ਦੇ ਦੂਜੇ ਸ਼ੋਰੂਮ 'ਚ।
ਚੱਲਣ ਵਾਲਾ ਵਧੀਆ।
ਇੱਧਰ ਤਾਂ ਬਾਈ ਨੇ ਬਹਿ ਜਾ ਬਹਿ ਜਾ ਹੀ ਕਰਾਈ ਪਈ ਆ ਵੈਸੇ, ਮਾਤਾ ਰਾਣੀ ਦੀ ਕਿਰਪਾ ਨਾਲ। ਬਾਈਆਂ ਦਾ ਬਾਈ ਇੱਕ ਹੋਰ ਬਹੁਤ ਵਧੀਆ ਉਪਰਾਲਾ ਏ ਇਹ ਨਾ। ਆਹ ਦੇਖੋ ਡੌਗ ਬੈਠੇ, ਇਹਨਾਂ ਦੀ ਸੇਵਾ ਬਹੁਤ ਕਰਦੇ ਇਹ। ਕਦੇ ਵੀ ਇਹਨਾਂ ਨੇ ਦੇਖ ਲਓ, ਜੇ ਅੰਦਰ ਆਉਣਾ ਅੰਦਰ ਆ ਜਾਓ, ਹੈ ਨਾ, ਬਾਹਰ ਜਾਣਾ ਬਾਹਰ ਚਲ ਜਾਓ, ਇਹਨਾਂ ਦੀ ਆਪਣੀ ਮਰਜ਼ੀ ਹੈ। ਕਦੇ ਇਹਨਾਂ ਨੇ ਕੁਛ ਨਹੀਂ ਕਹਿਣਾ ਇਹਨਾਂ ਨੂੰ। ਗਰਮੀਆਂ 'ਚ ਵੀ ਇਹ ਮੈਂ ਖੁਦ ਦੇਖੇ ਵੀ ਆ, ਨਾ ਏਸੀ 'ਚ ਅੰਦਰ ਨਜ਼ਾਰੇ ਲੈਂਦੇ ਐਂ ਪਏ ਹੁੰਦੇ ਜਿੱਦਾਂ ਹੁਣ ਪਏ ਨਾ, ਪਰ ਇਹਨਾਂ ਨੇ ਕਦੇ ਨਹੀਂ ਉਹਨਾਂ ਨੂੰ ਕਿਹਾ ਵੀ ਹਾਂ ਭਾਈ ਚਲੋ ਬਾਹਰ। ਇਹ ਵੀ ਸੇਵਾ ਹੀ ਆ ਭਰਾਵਾ ਬਹੁਤ ਬੜੀ।
ਆ ਵੀ ਮੈਂ ਇੱਥੇ ਲੈ ਗਿਆ ਤਾ ਕਵਰ ਤਾਂ ਵਧੀਆ ਨਿਕਲਿਆ, ਥੋੜਾ ਗੰਦਾ ਹੋ ਗਿਆ ਮੇਰੇ ਕੋਲ।
ਹੂੰ। ਆਹ ਦੇਖੋ ਬਾਈ,
ਕੋਈ ਹੋਰ ਦੇ ਕੋਈ ਨਹੀਂ।
ਪੋਲੋ ਵਾਲੇ ਦੇ ਦਈਏ।
ਇਹ ਹੈ ਕਿਹੜਾ ਕਮਲੂ, ਇਹ ਫੋਨ ਕਿਹੜਾ ਹੈ?
13 Pro Max।
13 Pro Max ਹੈ। ਲਓ ਜੀ, ਪਹਿਲਾਂ ਬਾਈ ਜੋਗਾ ਦੇਖੀਏ 13 Pro Max ਵਾਸਤੇ ਕਵਰ, ਫਿਰ ਮੈਂ ਦੇਖਦਾ ਆਪਣੇ ਵਾਲੇ ਵਾਸਤੇ।
ਜਾਂ ਫਿਰ ਆਈਫੋਨ ਦੇਖ ਲਓ ਜੇ ਚੱਲਦੇ ਆ।
ਵਰਾਇਟੀ ਤਾਂ ਬਾਈ ਨਾ ਵਰਾਇਟੀ ਬਹੁਤ ਪਈ ਹੈ, ਇੱਕ ਤੇ ਇੱਕ ਕਵਰ ਪਿਆ।
ਪੋਲੋ ਵਾਲੇ ਆ ਬਈ।
ਦੇਖ ਲੈ ਕੁਆਲਿਟੀ।
ਟਰਾਂਸਪੇਰੈਂਟ ਲਊ।
ਟਰਾਂਸਪੇਰੈਂਟ ਦਿਖਾ ਦੇ ਮੈਂ ਕਹਿੰਦਾ।
ਟਰਾਂਸਪੇਰੈਂਟ ਵੀ ਵਧੀਆ ਲੱਗਦਾ ਵੈਸੇ।
ਨਾਲ ਉਹ ਹੁੰਦਾ ਬਲੈਕ ਕਲਰ ਹੈ ਨਾ। ਲੈਮੀਨੇਸ਼ਨ ਖੋਲ ਦੋ ਇਹਦੀ। ਇਹ ਆ ਗਿਆ ਪ੍ਰੋਪਰ।
ਅੱਛਾ, ਲੈਮੀਨੇਸ਼ਨ ਵੀ ਹੋਈ ਵੀ ਨੂੰ ਬਾਈ?
ਹਾਂਜੀ, ਅੰਦਰ ਬਾਹਰ ਦੋਨੇ ਪਾਸੇ ਆ।
ਅੱਛਾ, ਝਰੀਟਾਂ ਝਰੂਟਾਂ ਜਿਹੀਆਂ ਪੈਣ ਤੇ ਹਨਾ, ਜੇ ਨਾ ਹੀ ਖੋਲੀਏ?
ਨਹੀਂ, ਫਿਰ ਲੁੱਕ ਨਹੀਂ ਆਣੀ ਫੋਨ ਦੀ ਨਾ।
ਅੱਛਾ।
ਆਹ ਦੇਖੋ।
ਓਕੇ ਆ।
ਓਕੇ, ਨਾਲ ਲੈਂਸ ਵੀ ਕਵਰ ਹੈ, ਨਾਲ ਓਰੀਜਨਲ ਕਵਰ ਹੈ, ਪੀਲਾ ਨਹੀਂ ਹੁੰਦਾ ਕਾਚ।
ਓਕੇ।
ਹਾਂ, ਮੋਸਟਲੀ ਤਾਂ ਪੀਲਾ ਹੋ ਜਾਂਦਾ ਕਵਰ।
ਇਹ ਪੀਲਾ ਨਹੀਂ ਹੁੰਦਾ ਬਈ।
ਲਓ ਜੀ ਸ਼ੁਕਲਾ ਜੀ, ਹੁਣ ਮੇਰੇ ਵਾਲੇ ਵੀ ਦਿਖਾ ਦਿਓ। ਅੱਛਾ, ਅੰਦਰ ਵੀ ਹੁੰਦੀ ਹੈ ਲੈਮੀਨੇਸ਼ਨ? ਹਾਂ।
ਹੋਰ ਹੋਰ।
ਹੁਣ
ਆਪਣਾ ਕਿਹੜਾ ਮਾਡਲ ਆ ਭਰਾ? 12 ਮਿਨੀ ਆ ਦਿਖਾਈ, 12 ਮਿਨੀ ਦੇ ਉੱਧਰ ਪ੍ਰਿਆ।
15 ਪ੍ਰੋ ਦੇ।
ਉਹਦੇ ਨਾਲ ਕੈਮਰੇ 'ਚ ਥੋੜਾ।
ਆ ਦੇਖੋ।
ਚਲੋ ਰਹਿਣ ਦੋ ਤੁਸੀਂ, ਰਹਿਣ ਦੋ, ਕੋਈ ਨਾ ਜੀ।
ਨਹੀਂ ਨਹੀਂ, ਕੋਈ ਨਹੀਂ, ਉੱਧਰ ਆਪਾਂ ਨਾਲ।
ਸ਼ੇਰ ਵਾਲਾ ਕਵਰ ਤੁਹਾਡੇ US polo ਦੇ ਜਿਹੜੇ ਆਈਫੋਨ 'ਤੇ ਚੱਲਦੇ ਆ।
ਠੀਕ ਹੈ ਠੀਕ ਹੈ। ਇਹ ਹੁਣ ਆ ਗਈ ਭਾਈ ਮੇਰੇ ਵਾਲੇ ਨਾਲ ਦੇ 12R 1 plus. ਭਾਈ ਕਲੈਰਿਟੀ ਬਹੁਤ ਆ ਬਾਈ ਇਹਦੀ ਵੀ, 12R phone ਦੀ। ਆਹਾ।
ਪਹਿਲਾਂ ਮੈਂ ਪਾਇਆ ਹੋਇਆ ਸੀਗਾ, ਥੋੜਾ ਜਿਹਾ ਗੰਦਾ ਹੋ ਗਿਆ, ਇਹ ਰਹਿਣ ਦੋ।
ਇਹ ਥੋੜਾ ਵਾਈਟ ਕਰਕੇ ਗੰਦਾ ਹੋ ਜਾਣਾ ਹਨਾ।
ਮੈਂ ਵੀ ਤਾਂ ਹੀ ਚੇਂਜ ਕੀਤਾ।
ਇਹਦੇ 'ਚ ਕਿਤੇ ਹੋਰ ਕਲਰ ਹੋਵੇ ਨਾ ਕੋਈ, ਉਹ ਕਲਰ ਬਹੁਤ ਵਧੀਆ ਕਵਰ।
ਬਈ ਇਸ ਮਾਡਲ ਦੇ ਬਹੁਤ ਘੱਟ ਕਵਰ ਆਉਂਦੇ ਆ ਵੀ ਆਪਾਂ ਦਿਖਾ ਰਹੇ ਆ ਤੁਹਾਨੂੰ।
ਹੂੰ ਹੂੰ ਹੂੰ
ਉਹ ਚੀਜ਼ ਵਧੀਆ ਚਾਹੇ ਮਾਸਟਰ ਕਾਪੀ ਆਈਫੋਨ ਦੇ। ਆਹ ਦੇਖੋ।
ਹੂੰ ਵਧੀਆ ਵੈਸੇ ਤਾਂ। ਕਿਹੜਾ ਦੇਖੀ ਹਲੋ?
ਦੇਖ ਲੈ, ਜੇ ਆਹ ਲੈਣਾ ਆਹ ਵੀ ਠੀਕ ਆ।
ਜੇ ਕੋਈ ਸੌਫਟ ਜਿਹਾ ਸ਼ੁਕਲੇ ਬਾਈ।
ਸੌਫਟ ਲੈਣਾ ਫਿਰ ਆਹ ਲੈ ਲਓ ਬਈ, ਫਿਰ ਬਲੈਕ।
ਇਹ ਹਾਰਡ ਵੈਸੇ ਵਧੀਆ ਰਹਿੰਦਾ ਕਿ?
ਵੈਸੇ ਹਾਰਡ ਵਧੀਆ ਰਹਿੰਦਾ, ਫੋਨ ਕਰਦਾ ਨਾ ਸੇਫ ਰਹਿੰਦਾ, ਸੌਫਟ 'ਚ ਫੋਨ ਨਹੀਂ ਸੇਫ ਰਹਿੰਦਾ।
ਅੱਛਾ। ਹਾਂ, ਆਹ ਤਾਂ ਵੈਸੇ ਸੌਫਟ ਆ ਬਿਲਕੁਲ ਹਨਾ। ਇਹ ਤਾਂ ਵੈਸੇ ਇਹਦੇ ਨਾਲ ਦਾ ਹੀ ਜਿਹੜਾ ਮੈਂ ਪਾਇਆ ਵਾ ਹੁਣ ਬਸ ਆ।
ਉਹ ਵਧੀਆ ਹੈਵੀ ਕੁਆਲਿਟੀ 'ਚ ਹੈ।
ਅੱਛਾ।
ਪਰ ਪੋਲੋ ਵਾਲੇ ਲੋ ਆ, ਬਹੁਤ ਸੁਪੀਰੀਅਰ ਕੁਆਲਿਟੀ ਹੈ, ਵਧੀਆ ਚ ਸੇਲ ਹੋ ਰਿਹਾ।
ਅੱਛਾ, ਫੋਨ ਪਾ ਕੇ ਇਹਦੇ 'ਚ ਸੁੱਟ ਕੇ ਦੇਖੀਏ। ਚਲੋ ਦੇਖ ਲਈਏ ਜੀ ਅਸੀਂ ਹੁਣ ਕਿਹੜਾ ਪਸੰਦ ਆਉਂਦਾ। ਲਓ ਜੀ, ਆਹ ਵਾਲਾ ਕਵਰ ਲਿਆ ਮੈਂ ਵੀ US polo ਵਾਲਾ ਆਪਣੇ ਵਾਸਤੇ। ਲਓ ਜੀ, ਆ ਗਏ ਹੁਣ ਰਿਲੈਕਸ ਵਾਲਿਆਂ ਦੇ। ਉਰੇ ਤੋਂ ਸਿੰਪਲ ਚੱਪਲ ਲੈਣੀ ਆ, ਬੂਟ ਤਾਂ ਅਸੀਂ ਵੈਸੇ ਲੈ ਲਏ। ਹੁਣ ਚੱਲਦੇ ਆ ਜੀ ਅੰਦਰ।
ਸਪਾਰਕਸ, ਇਹਨਾਂ ਕੋਲ ਵੀ ਬੂਟ ਬਾਟ ਤਾਂ ਬਹੁਤ ਵਧੀਆ ਪਏ ਆ। ਅਸੀਂ ਬੂਟ ਤਾਂ ਵੈਸੇ ਲੈ ਲਏ ਰੈੱਡ ਟੇਪ ਵਾਲਿਆਂ ਤੋਂ, ਅਤੇ ਹੁਣ ਚੱਪਲਾਂ ਦਾ ਜੋੜਾ ਲੈਣਾ ਜੀ ਇੱਕ, ਸਿੰਪਲ ਚੱਪਲ ਵੀ ਚਾਹੀਦੀ ਆ ਉੱਥੇ। ਜੁੱਤੀਆਂ ਜਾਤੀਆਂ ਇਹਨਾਂ ਕੋਲ ਵੀ ਵੈਸੇ ਬਹੁਤ ਵਧੀਆ।
ਇਹ ਮਾੜੀ ਮੋਟੀ ਦੀ ਸਾਈਜ਼ ਦਾ ਫਰਕ ਹੀ ਹੁੰਦਾ ਜਦੋਂ ਜੁੱਤੀ ਦਾ?
ਨਹੀਂ, ਸਾਈਡ ਤਾਂ ਸੇਮ ਹੁੰਦੇ ਬਸ।
ਸੇਮ ਹੀ ਹੁੰਦੀ ਜਿੱਦਾਂ ਆਹ ਆ।
ਸਲੀਪਰ 'ਚ ਪਿਆ ਹੋਊਗਾ ਇੱਕ। ਦਿੱਤੀ ਆ ਆਪਣੇ ਕੋਲ 370 ਦਾ ਦੇਖੀ 11 ਨੰਬਰ ਪਿਆ।
ਸਮਾਨ ਬਾਈ ਜੀ ਸਾਰਾ ਪੂਰਾ ਹੋਵੇ ਨਾ, ਬੇਫਿਕਰੀ। ਅੱਜ ਦਿਹਾੜੀ ਸਾਰੀ ਸਮਾਨ ਭਰੇ ਲਾਈ ਆ, ਛੋਟੇ ਮੋਟੇ ਦਵਾਈਆਂ ਦਵੂਈਆਂ, ਮੈਡੀਕਲ ਜੋ ਵੀ ਸਮਾਨ ਚਾਹੀਦਾ ਤਾਂ ਉਹ ਵੀ ਲਿਆ, ਅਤੇ ਬਾਕੀ ਹੋਰ ਵੀ ਸਮਾਨ ਲਿਆ ਏ, ਜਿੱਦਾਂ ਹੁਣ ਮੰਨ ਲਓ ਨਾ ਵਾਲਾਂ ਦੀ ਕੇਅਰ ਵਾਸਤੇ ਜੋ ਵੀ ਹੈ। ਚਲੋ ਹੁਣ ਕਟਿੰਗ ਕਰਦਾ ਜਿਹੜਾ ਬੰਦਾ, ਮਸ਼ੀਨ ਮਸ਼ੂਨ ਜੀ ਜੋ ਵੀ ਹੈ।
ਚਲੋ ਆਹੀ ਕਰ ਦਿੰਦਾ ਜੀ।
ਅਤੇ ਬਾਕੀ ਹੁਣ ਚੱਪਲਾਂ ਰਹਿ ਗਈਆਂ ਇਕੱਲੀਆਂ, ਚੱਪਲਾਂ ਲੈ ਕੇ ਫਿਰ ਚੱਲਦੇ ਹਾਂ ਜੀ। ਫਿਰ ਮਿਲਦੇ ਹਾਂ ਕਿਸੇ ਅਗਲੇ ਬਲੌਗ 'ਚ ਤੁਹਾਨੂੰ। ਸਤਿ ਸ਼੍ਰੀ ਅਕਾਲ ਜੀ।
ਇਹ ਬਰਸ਼ ਹੋਊਗਾ।